ਵੀਰੋ, ਓਏ ਆਹ ਜਿਹੜੇ ਪਹਿਲੋਂ ਤੀਆਂ ਦਾ ਵਿਰੋਧ ਕਰਦੇ ਸੀ ਵੀ ਤੀਆਂ ਆਹ ਹੁੰਦਾ, ਤੀਆਂ ਉਹ ਹੁੰਦਾ, ਐਵੇਂ ਨਕਲੀ ਕਹਾਣੀਆਂ ਬਣਾ ਬਣਾ ਕੇ ਫਾਲਤੂ ਜਿਹੀਆਂ, ਬਿਨਾਂ ਲੌਜਿਕ ਤੋਂ, ਜਿਹਦਾ ਕੋਈ ਮਤਲਬ ਈ ਹੈ ਨਹੀਂ, ਮੁਗਲ ਕੁੜੀਆਂ ਚੱਕਦੇ ਹੁੰਦੇ ਸੀ, ਫਲਾਣ ਢੀਂਗ। ਓ ਮੇਰੇ ਅਨਪੜ੍ਹ ਵੀਰੋ, ਦੁਨੀਆ ਤੇ ਮੁਗਲ ਰਿਆਸਤ ਇੱਕ ਇਹੋ ਜਿਹਾ ਕਿੰਗਡਮ ਹੋਇਆ ਆ ਜਿਹਦੇ ਰਾਜ ਵਿੱਚ ਸਭ ਤੋਂ ਜ਼ਿਆਦਾ ਲੋਕ ਸੁਰੱਖਿਅਤ ਸੀ ਤੇ ਹਿੰਦੁਸਤਾਨ ਸੋਨੇ ਦੀ ਚਿੜੀਆ ਸੀ। ਉਹ ਅੰਗਰੇਜ਼ਾਂ ਨੂੰ ਉਹਨਾਂ ਨੇ ਨੰਗੇ ਕਰਕੇ ਨਚਾਇਆ ਸੀ ਔਰੰਗਜ਼ੇਬ ਨੇ। ਹਿਸਟਰੀ ਪੜ੍ਹਿਓ ਕਿਤੇ, ਦੋ ਲੜਾਈਆਂ ਹੋਈਆਂ ਸੀ ਅੰਗਰੇਜ਼ਾਂ ਦੀਆਂ ਤੇ ਔਰੰਗਜ਼ੇਬ ਦੀਆਂ, ਹੈਂ? ਤੇ ਉਹਨਾਂ ਨੇ, ਅੰਗਰੇਜ਼ਾਂ ਨੇ ਹੁਣ ਕਹਾਣੀਆਂ ਝੂਠੀਆਂ ਲਿਖ ਤੀਆਂ। ਅੰਗਰੇਜ਼ਾਂ ਦੀਆਂ ਝੂਠੀਆਂ ਕਹਾਣੀਆਂ ਪੜ੍ਹ ਪੜ੍ਹ ਕੇ ਤੁਸੀਂ ਰੌਲਾ ਪਾਈ ਜਾਂਦੇ ਯਾਰ, ਹੁਣ ਰੱਖੜੀ ਦਾ ਵਿਰੋਧ ਕਰਨ ਡਏ, ਪਹਿਲੋਂ ਤੀਆਂ ਦਾ ਵਿਰੋਧ ਕਰਦੇ ਸੀ, ਹੈਂ? ਤੇ ਮੇਰਾ ਖਿਆਲ ਆ ਵੀ ਲੋਕਾਂ ਨੇ ਤੁਹਾਨੂੰ ਮਾੜਾ ਈ ਕਿਹਾ ਹੋਣਾ ਆ, ਹੈਂ? ਯਾਰ, ਤੁਹਾਡੇ ਹਿਸਾਬ ਨਾਲ ਲੋਕ ਚੱਲਣਗੇ, ਹੈਂ? ਤੁਸੀਂ ਕੌਣ ਹੋ? ਜੋ ਤੁਸੀਂ ਸੋਚਦੇ ਉਹੀ ਸਹੀ ਹੋਊਗਾ? ਪੂਰੀ ਦੁਨੀਆ ਨੇ ਰੱਖੜੀਆਂ ਬੰਨ੍ਹੀਆਂ, ਹਰ ਬੰਦੇ ਨੇ ਰੱਖੜੀ ਬੰਨ੍ਹੀ ਆ। ਕਿਹੜਾ ਬੰਦਾ ਜਿਹਨੇ ਰੱਖੜੀ ਨਹੀਂ ਬੰਨ੍ਹੀ? ਭਾਈ, ਇਹ ਤਿਉਹਾਰ ਆ। ਤੁਸੀਂ ਉਹਦੀ ਕਨਸਪੀਰੇਸੀ ਕ੍ਰੀਏਟ ਕਰਕੇ ਨਕਲੀ ਕਹਾਣੀਆਂ ਬਣਾ ਕੇ ਦੱਸਦੇ ਹੋ, ਏਦਾਂ ਹੁੰਦਾ, ਉਦਾਂ ਹੁੰਦਾ, ਉਦਾਂ ਹੁੰਦਾ, ਐਵੇਂ ਫਾਲਤੂ ਜਿਹੀਆਂ, ਹੈਂ? ਇਹ ਪੰਜਾਬ ਦਾ ਤਿਉਹਾਰ ਆ, ਬਾਬੇ ਨਾਨਕ ਨੇ ਵੀ ਰੱਖੜੀ ਬੰਨ੍ਹੀ ਸੀ, ਹੈਂ? ਹੁਣ ਤੁਸੀਂ ਕਹਿ ਦੋਗੇ ਉਹ ਫੋਟੋ ਝੂਠੀ ਆ, ਤੇ ਫਿਰ ਸਾਰੀਆਂ ਫੋਟੋਆਂ ਈ ਝੂਠੀਆਂ ਹੋਣਗੀਆਂ, ਹੈਂ? ਤੇ ਐਵੇਂ ਯਾਰ ਆਪਣਾ ਨਾ ਆਪਣੀ ਸੋਚ ਨਾ ਲੋਕਾਂ ਤੇ ਪਾਇਆ ਕਰੋ। ਲੋਕੀ ਹਰ ਕੋਈ ਆਪਣੇ ਹਿਸਾਬ ਨਾਲ ਜੀਵੇ, ਆਪਣੇ ਹਿਸਾਬ ਨਾਲ ਰਵੇ। ਤਿਉਹਾਰ ਹਜ਼ਾਰਾਂ ਸਾਲ ਪੁਰਾਣੇ ਚੱਲਦੇ ਆ ਰਹੇ ਆ। ਤੁਸੀਂ ਸੋਚਦੇ ਹੋ ਵੀ ਕੁੜੀਆਂ ਭਾਂਡੇ ਮਾਂਜੀ ਜਾਣ ਤੇ ਕੱਪੜੇ ਧੋਈ ਜਾਣ। ਮੈਂ ਸੈਕਿੰਡ sodhi taarak mehta ਕਾ ਉਲਟਾ ਚਸ਼ਮਾ, ਤੇ ਮੈਂ ਦੇਖਦਾ ਬੜੇ ਈ ਜ਼ੋਰੋ ਜ਼ੋਰ ਪੂਰੇ ਜੋਸ਼ ਨਾਲ ਲੱਗੇ ਹੁੰਦੇ ਆ ਰੱਖੜੀ ਦੇ ਖਿਲਾਫ ਬੋਲਣੇ, ਸਾਡਾ ਧਰਮ ਨਹੀਂ, ਆਹ ਨਹੀਂ, ਉਹ ਨਹੀਂ, ਉਹ ਨਹੀਂ, ਆਹ ਨਹੀਂ, ਆਪਣੇ ਕੋਲੋਂ ਬਣਾ ਬਣਾ ਕੇ ਗੱਲਾਂ, ਜਾਂ ਫਿਰ ਅੰਗਰੇਜ਼ਾਂ ਦੀਆਂ ਲਿਖੀਆਂ ਹੋਈਆਂ ਕਹਾਣੀਆਂ ਪੜ੍ਹ ਪੜ੍ਹ ਕੇ ਤੇ ਉਸ ਹਿਸਾਬ ਨਾਲ ਸੋਚਦੇ ਆ, ਹੈਂ? ਰੱਖੜੀ ਹਜ਼ਾਰਾਂ ਸਾਲ ਦਾ ਤਿਉਹਾਰ ਆ ਪੰਜਾਬ ਦਾ, ਤੇ ਤੀਆਂ ਵੀ ਹਜ਼ਾਰਾਂ ਸਾਲ ਤੋਂ ਮਨਾਇਆ ਜਾਂਦਾ ਆ। ਤੇ ਇਹ ਨਕਲੀ ਕਹਾਣੀਆਂ ਨਾਲ ਲੋਕਾਂ ਤੇ ਇਫੈਕਟ ਨਹੀਂ ਪੈਣਾ। ਨਕਲੀ ਚੀਜ਼ ਨਕਲੀ ਹੁੰਦੀ, ਅਸਲੀ ਚੀਜ਼ ਅਸਲੀ ਹੁੰਦੀ ਆ। ਤੇ ਐਵੇਂ ਜਾਣ ਕੇ ਜ਼ੋਰ ਨਾ ਲਾਓ, ਗਲਤ ਰਾਸਤੇ ਨਾ ਪਾਓ ਲੋਕਾਂ ਨੂੰ। ਲੋਕ ਅਕਲਮੰਦ ਹੋ ਚੁੱਕੇ ਆ। ਸੋਸ਼ਲ ਮੀਡੀਆ ਆਉਣ ਤੋਂ ਬਾਅਦ, 2010 ਤੋਂ ਬਾਅਦ ਲੋਕਾਂ ਦੀ ਅਕਲ ਬਦਲ ਚੁੱਕੀ ਆ, ਕਿਉਂਕਿ ਲੋਕਾਂ ਨੇ ਸੋਸ਼ਲ ਮੀਡੀਆ ਤੇ ਪੂਰੀ ਦੁਨੀਆ ਵੇਖ ਲਈ ਆ, ਹੈਂ? ਤੇ ਤੁਹਾਡੇ ਆਖੇ ਇੱਕ ਬੰਦੇ ਨੇ ਵੀ ਨਹੀਂ ਕਹਿਣਾ ਵੀ ਮੈਂ ਰੱਖੜੀ ਨਹੀਂ ਬੰਨ੍ਹਣੀ। ਇਹ ਸਾਡਾ ਧਰਮ ਆ ਹਜ਼ਾਰਾਂ ਸਾਲ ਪੁਰਾਣਾ। ਛਿੰਝਾਂ ਸਾਡਾ ਧਰਮ ਆ, ਛਿੰਝਾਂ ਪੈਂਦੀਆਂ ਹੁੰਦੀਆਂ ਸੀ, ਹੈਂ? ਹੁਣ ਲੋਕੀ ਦਰਗਾਹਾਂ ਤੇ ਵੀ ਮੇਲੇ ਲਾਉਣ ਲੱਗ ਪਏ। ਉਹ ਦਰਗਾਹ ਤੇ ਕਿਤੇ ਮੇਲਾ ਲੱਗਿਆ ਹੋਊਗਾ, ਉੱਥੇ ਹਰ ਟਾਈਪ ਦੇ ਬੰਦੇ ਆਏ ਹੋਣਗੇ, ਹਰ ਟਾਈਪ ਦੇ, ਹੈ ਨਾ? ਰਲ ਮਿਲ ਕੇ ਲੋਕ ਮੇਲਾ ਲਾਉਂਦੇ ਆ। ਤੇ ਰੱਖੜੀ ਦਾ ਭਾਈ ਐਡਾ ਵੱਡਾ ਟ੍ਰੇਡ ਆ, ਖੁਸ਼ ਹੁੰਦੇ ਲੋਕ, ਕੁੜੀਆਂ ਵੀ, ਮੈਂ ਭਰਾ ਨੂੰ ਰੱਖੜੀ ਬੰਨ੍ਹਣ ਚੱਲੀ ਆਂ, ਆਪਣੇ ਪੇਕਿਆਂ ਤੇ ਚੱਲੀ ਆਂ। ਤੇ ਦੁਕਾਨਾਂ ਤੋਂ ਕਿੰਨੀ ਕਮਾਈ ਹੁੰਦੀ ਆ, ਪੈਸੇ ਦਾ ਸਰਕਲ ਕ੍ਰੀਏਟ ਹੁੰਦਾ ਆ। ਤੁਸੀਂ ਐਵੇਂ ਯਾਰ ਅਨਪੜ੍ਹ ਲੋਕ, ਅਨਪੜ੍ਹ ਨਹੀਂ, ਗਵਾਰ ਲੋਕ ਆ। ਅਨਪੜ੍ਹ ਨਹੀਂ ਕਹਿਣਾ, ਅਨਪੜ੍ਹਾਂ ਨੂੰ ਵੀ ਅਕਲ ਹੁੰਦੀ ਆ।
ਤੇ ਐਵੇਂ ਯਾਰ ਫਾਲਤੂ ਜ਼ੋਰ ਨਾ ਲਾਇਆ ਕਰੋ, ਫਾਲਤੂ ਆਪਣੀ ਸੋਚ ਦੂਜੇ ਤੇ ਨਾ ਪਾਓ। ਹੈਂ, ਵੀਡੀਓ ਆਪਣਾ ਸ਼ੇਅਰ ਕਰ ਦਿਓ। ਤੇ ਵੀਰੋ, ਜਿਹੜੇ ਪੰਜਾਬ ਦੇ ਤਿਉਹਾਰ ਆ, ਗੱਡ ਕੇ ਮਨਾਓ, ਤੀਆਂ ਗੱਡ ਕੇ ਮਨਾਓ। ਹਾਂ, ਵਿੱਚ ਗੰਦਾ ਬੰਦਾ ਨਹੀਂ ਜਾਣਾ ਚਾਹੀਦਾ। ਰੱਖੜੀ ਬੰਨ੍ਹੋ, ਵਧੀਆ ਤਿਉਹਾਰ ਆ ਆਪਣਾ। ਹਾਂਜੀ, ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।